ਕੈਪਟਨ ਸਰਕਾਰ ਦੇ ਵੱਲੋਂ ਕੀਤੇ ਵਾਅਦੇ ਦੇ ਅਨੁਸਾਰ ਅੱਜ 113 ਕਰੋੜ ਰੁਪਏ ਦੀ ਲਾਗਤ ਨਾਲ ਬਣਨ ਵਾਲੇ ਪੁਲ ਨੂੰ ਗੁਰਜੀਤ Singh ਔਜਲਾ ਮੈਂਬਰ ਪਾਰਲੀਮੈਂਟ ਤੇ ਹਲਕਾ ਦੱਖਣੀ ਦੇ ਵਿਧਾਇਕ ਇੰਦਰਬੀਰ ਸਿੰਘ ਬੁਲਾਰੀਆ ਨੇ ਹਰੀ ਝੰਡੀ ਦੇ ਕੇ ਪੁਲ ਦੀ ਉਸਾਰੀ ਦਾ ਕੰਮ ਸ਼ੁਰੂ ਕੀਤਾ ਹੈ। ਸਥਾਨਕ ਸ਼ਹਿਰ ਦੇ ਬਾਈਪਾਸ ਤੋਂ ਅੰਮ੍ਰਿਤਸਰ ਅਤੇ ਤਰਨਤਾਰਨ ਨੂੰ ਜਾਣ ਵਾਲੀ ਸੜਕ ਤੇ ਭਾਰੀ ਵਾਹਨਾਂ ਦੀ ਆਵਾਜਾਈ ਹੋਣ ਅਤੇ ਤੰਗ ਪੁਲ, ਰੇਲਵੇ ਫਾਟਕ ਬੰਦ ਹੋਣ ਅਤੇ ਕਈ ਹੋਰ ਕਾਰਨਾਂ ਦੇ ਕਰਕੇ ਘੰਟਿਆਂ ਬੱਧੀ ਲੰਬਾ ਟ੍ਰੈਫਿਕ ਜਾਮ ਲੱਗ ਜਾਂਦਾ ਸੀ, ਜਿਸ ਕਾਰਨ ਦੂਰ ਦਰਾਡੇ ਤੋਂ ਆਉਣ ਵਾਲੇ ਯਾਤਰੂਆਂ ਨੂੰ ਐਂਬੂਲੈਂਸ ਵੀ ਇਹ ਜਾਮ ਵਿੱਚ ਫਸੀਆਂ ਨਜ਼ਰ ਆਉਂਦੀਆਂ ਸਨ, ਜਿਸ ਕਾਰਨ ਲੋਕ ਇਸ ਟ੍ਰੈਫਿਕ ਜਾਮ ਕਾਰਨ ਆਪਣੀ ਜਾਨ ਵੀ ਗਵਾ ਬੈਠਦੇ ਸਨ। ਇਸ 113 ਕਰੋੜ ਦੀ ਲਾਗਤ ਨਾਲ ਬਣਨ ਵਾਲੇ ਪੁਲ ਨੂੰ HRG company 2 ਸਾਲਾਂ ਦੇ ਵਿੱਚ ਪੂਰਾ ਕਰੇਗੀ, ਜਿਸ ਦੇ ਨਾਲ ਜਿੱਥੇ ਲੋਕਾਂ ਨੂੰ ਟ੍ਰੈਫਿਕ ਜਾਮ ਤੋਂ ਨਿਜਾਤ ਤਾਂ ਮਿਲੇਗੀ, ਉੱਥੇ ਟ੍ਰੈਫਿਕ ਜਾਮ ਤੋਂ ਮੁਕਤ ਐਕਸੀਡੈਂਟ ਮਰੀਜ਼ਾਂ ਨੂੰ ਐਂਬੂਲੈਂਸ ਗੱਡੀਆਂ ਸਮੇਂ ਸਿਰ ਹਸਪਤਾਲ ਪਹੁੰਚਾ ਸਕਣਗੀਆਂ।
ਰੋਡ ਤੇ ਜਿਹੜਾ ਫਾਟਕ ਪੈਂਦਾ ਸੀ, ਨਹਿਰ ਪੈਂਦੀ, ਬਹੁਤ ਚਿਰ ਦੀ ਡਿਮਾਂਡ ਸੀ ਔਰ ਇੱਥੋਂ ਦੇ ਹਲਕੇ ਦੇ ਐਮਐਲਏ ਇੰਦਰਬੀਰ Singh ਬੁਲਾਰੀਆ, ਜਿਨ੍ਹਾਂ ਦੀ ਮਿਹਨਤ ਸਦਕਾ ਇਹ ਪ੍ਰੋਜੈਕਟ ਅਪਰੂਵ ਹੋਇਆ ਔਰ ਮੈਂ ਔਰ ਬੁਲਾਰੀਆ ਸਾਹਿਬ ਨੇ ਜਾ ਕੇ ਅਸੀਂ ਇਹਦੀ ਜਿਹੜੀ ਅੱਜ ਉਦਘਾਟਨ ਦਾ ਅਸੀਂ ਕੀਤਾ ਆ, ਕਿਉਂਕਿ ਇਹ ਜਿਹੜਾ ਪ੍ਰੋਜੈਕਟ ਸੀ ਇਹ ਬੜੀ ਲੰਮੇ ਸਮੇਂ ਦੀ ਡਿਮਾਂਡ ਸੀ ਔਰ ਇਹਨਾਂ ਨੇ, ਬੁਲਾਰੀਆ ਸਾਹਿਬ ਨੇ ਔਰ ਇਹਨਾਂ ਦੀ ਟੀਮ ਨੇ ਸਮੁੱਚੀ ਨੇ ਜਿਹੜਾ ਇਹ ਇੱਕ ਬੜਾ ਵੱਡਾ ਇੱਕ ਪੈਂਡਾ ਤੈਅ ਕੀਤਾ, ਇਹਦੇ ਵਿੱਚ ਬੜਾ ਸਫ਼ਰ ਕੀਤਾ ਲੋਕਾਂ ਨੇ ਵੀ ਔਰ ਇਹਨਾਂ ਨੇ ਮਦਦ ਕੀਤੀ ਆ। ਮੈਂ ਇਹਨਾਂ ਨੂੰ ਵਧਾਈ ਦਿੰਦਾ ਔਰ 113 ਕਰੋੜ ਦਾ ਪ੍ਰੋਜੈਕਟ ਜਿਹੜਾ ਅੱਜ ਸ਼ੁਰੂਆਤ ਕੀਤੀ ਆ ਔਰ ਲਗਭਗ 6 ਮਹੀਨੇ ਦਾ ਹੈਗਾ, 6 ਮਹੀਨੇ 8 ਮਹੀਨੇ ਦਾ ਪ੍ਰੋਜੈਕਟ।
ਮੈਂ ਹਰਚਰਨ Singh, ਪ੍ਰਧਾਨ ਕੋਟਮਿੱਤ Singh ਤੋਂ, ਵਾਰਡ ਨੰਬਰ 33 ਤੋਂ। ਇੰਦਰਜੀਤ Singh ਬੁਲਾਰੀਆ ਜੀ ਨੇ ਬੜੇ ਚਿਰ ਦਾ ਵਾਅਦੇ ਕੀਤੇ ਸੀਗੇ ਵੀ ਅਸੀਂ ਪੁਲ ਵੀ ਬਣਾਵਾਂਗੇ। ਪੁਲ ਦਾ ਪਿੱਛੇ ਜਿਹਾ ਉਦਘਾਟਨ ਵੀ ਹੋਇਆ ਸੀਗਾ ਤੇ ਵਿੱਚੇ ਰਹਿ ਗਿਆ ਸੀਗਾ, ਤੇ ਉਹ ਹੁਣ ਐਤਕੀ ਇਹਨਾਂ ਨੇ ਲਿਆ ਕੇ ਪੂਰਾ ਆਪਣਾ ਕਰ ਦਿੱਤਾ ਕੰਮ। ਤੇ ਨਾਲ ਔਜਲਾ ਸਾਹਿਬ ਸੀਗੇ ਐਮਪੀ ਸਾਹਿਬ, ਤੇ ਜਿਹੜਾ ਇੱਥੋਂ ਦਾ ਸੀਵਰੇਜ ਦਾ ਕੰਮ ਸੀਗਾ, ਉਹ ਇਹਨਾਂ ਨੇ ਸਹੁੰ ਖਾਧੀ ਸੀਗੀ ਵੀ ਮੈਂ ਇਹਦਾ ਪੂਰਾ ਕਰਾਂਗਾ ਕੰਮ। ਉਹਨਾਂ ਨੇ ਉਹ ਵੀ ਸੀਵਰੇਜ ਦਾ ਵੀ ਪੂਰਾ ਕੰਮ ਕਰ ਦਿੱਤਾ ਵਾ ਤੇ ਉਹ ਹੁਣ ਚਾਲੂ ਆ। ਤੇ ਇੰਨੀਆਂ ਸਾਡੀਆਂ ਮੰਗਾਂ ਸੀ, ਜੋ ਸਾਡੀਆਂ ਮੰਗਾਂ ਸੀ ਉਹਨਾਂ ਨੇ। ਇਹ ਉਦੋਂ ਸੀਗਾ 113 ਕਰੋੜ ਦਾ ਜੀ।
ਵੇਖੋ, ਜਿਹੜਾ ਪ੍ਰੋਜੈਕਟ ਆ ਇਹ ਪਿਛਲੇ 10 ਸਾਲਾਂ ਤੋਂ ਸਾਡੀ ਮੰਗ ਸੀ, ਇਲਾਕੇ ਦੇ ਲੋਕਾਂ ਦੀ ਮੰਗ ਆ, ਕਿਉਂਕਿ ਅੰਮ੍ਰਿਤਸਰ ਸਾਹਿਬ ਦੀ ਪਾਪੂਲੇਸ਼ਨ ਬਹੁਤ ਵੱਧ ਗਈ ਆ ਔਰ ਜਿਹੜੀ ਆਵਾਜਾਈ ਆ ਮਾਲਵੇ ਤੋਂ ਇੱਕ ਤਰ੍ਹਾਂ ਦੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਜੇ ਐਂਟਰੀ ਆ ਤਾਂ ਉਹ ਇਸ ਪੁਆਇੰਟ ਤੋਂ ਹੁੰਦੀ ਆ, ਤਰਨਤਾਰਨ ਰੋਡ ਤੋਂ। ਔਰ ਇੱਥੇ ਆਲੇ ਦੁਆਲੇ ਆਬਾਦੀਆਂ ਦੇ ਵਿੱਚ ਲੱਖਾਂ ਦੀ ਲੋਕ ਤਾਦਾਦ 'ਚ ਲੋਕ ਇੱਥੇ ਵਸਦੇ ਨੇ ਔਰ ਹਰ ਰੋਜ਼ ਇੱਥੇ 2-2 3-3 ਘੰਟੇ ਦਾ ਜਾਮ ਲੱਗਦਾ ਸੀਗਾ। ਮੇਰੀ ਬਤੌਰ ਐਮਐਲਏ ਬਹੁਤ ਦੇਰ ਦੀ ਆ ਮੰਗ ਸੀ। ਅੱਜ ਮੈਂ ਵਧਾਈ ਦਿੰਦਾ ਹਾਂ Capt. Amarinder Singh ਜੀ ਨੂੰ, ਮਾਣਯੋਗ ਮੁੱਖ ਮੰਤਰੀ Punjab, ਜਿਨ੍ਹਾਂ ਦੀ ਬਦੌਲਤ ਅੱਜ ਇਹ ਕੰਮ ਸ਼ੁਰੂ ਹੋਣ ਜਾ ਰਿਹਾ। ਮੈਂ ਔਰ ਮੇਰੇ ਨਾਲ ਇੱਥੋਂ ਦੇ ਐਮਪੀ ਸਾਹਿਬ ਗੁਰਜੀਤ ਔਜਲਾ ਜੀ, ਅਸੀਂ ਦੋਵਾਂ ਨੇ ਇਕੱਠੇ ਆ ਕੇ ਅੱਜ ਇੱਥੇ ਉਦਘਾਟਨ ਕੀਤਾ ਔਰ ਵਿਸ਼ਵਾਸ ਦਿਵਾਉਂਦੇ ਆ ਕਿ ਇਸੇ ਤਰ੍ਹਾਂ ਲੋਕਾਂ ਨਾਲ ਜੁੜੇ ਮੁੱਦੇ, ਲੋਕਾਂ ਨਾਲ ਜੁੜੀਆਂ ਜ਼ਰੂਰਤਾਂ Punjab ਸਰਕਾਰ ਇਸੇ ਤਰ੍ਹਾਂ ਪੂਰੀਆਂ ਕਰਦੀ ਰਹੇਗੀ।
ਅੰਮ੍ਰਿਤਸਰ ਤੋਂ ਹਰਸ਼ ਪੁੰਜ ਦੀ ਰਿਪੋਰਟ, Jagat Sewak Web TV.
Audio Jungle.